ਮੇਰਾ ਨਾਮ ਅਰੁਣ ਕੁਮਾਰ ਹੈ ਜੀ। ਮੇਰੀ ਦੁਕਾਨ ਹੈ ਬੱਸ ਸਟੈਂਡ ਤੇ ਬਾਲਾਜੀ ਮੋਬਾਈਲ ਸ਼ਾਪ ਦੇ ਨਾਮ ਤੋਂ। ਤੇ ਮੈਨੂੰ ਤਕਰੀਬਨ ਪੌਣੇ ਕੁ ਅੱਠ ਵਜੇ ਪਤਾ ਲੱਗਿਆ, ਕਿਸੇ ਨੇ ਆ ਕੇ ਦੱਸਿਆ ਕਿ ਇਹ ਬੱਚਾ ਕੌਣ ਹੈ, ਬਟ ਮੈਂ ਤਾਂ ਜਾਣਦਾ ਨਹੀਂ। ਮੈਂ ਬਾਹਰ ਜਾ ਕੇ ਦੇਖਿਆ ਤੇ ਕਾਫੀ ਦੇਰ ਇਹਦੇ ਮੰਮੀ ਡੈਡੀ ਨੂੰ ਲੱਭਣ ਦੀ ਕੋਸ਼ਿਸ਼ ਕੀਤੀ, ਕੋਈ ਨਹੀਂ ਲੱਭਿਆ। ਤੇ ਉਸ ਤੋਂ ਬਾਅਦ ਫਿਰ ਮੈਂ ਦਸ ਪੌਣੇ ਕੁ ਦਸ ਵਜੇ ਜਾ ਕੇ ਥਾਣੇ ਕੰਪਲੇਂਟ ਕਰਾ ਕੇ, ਡੀਜੇ ਕਟਵਾ ਕੇ ਤੇ ਤੁਹਾਡੇ ਇੱਥੇ ਮਨੁੱਖਤਾ ਦੀ ਸੇਵਾ 'ਚ ਲੈ ਕੇ ਆਇਆ।
ये नाम क्या है तेरा?
नाम क्या है तुम्हारा?
नाम क्या है? हाँ।
नाम क्या है?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ ਜੀ, ਇੱਕ ਬੱਚੀ ਦੀ ਜ਼ਿੰਦਗੀ ਦਾ ਸਵਾਲ ਆ। ਇਹ ਜਿਹੜੀ ਸਕਰੀਨ ਦੇ ਉੱਪਰ ਤੁਸੀਂ ਬੱਚੀ ਦੇਖਦੇ ਹੋ, ਇਹ ਛੋਟੀ ਜਿਹੀ ਬੱਚੀ ਨੂੰ ਕੱਲ ਲੁਧਿਆਣੇ ਬੱਸ ਸਟੈਂਡ ਦੇ ਬਾਹਰ ਕੋਈ ਛੱਡ ਗਿਆ ਤੇ ਇਸ ਬੱਚੀ ਦਾ ਕੋਈ ਅਤਾ ਪਤਾ ਨਹੀਂ ਲੱਗ ਰਿਹਾ, ਨਾ ਇਹ ਬੋਲ ਰਹੀ ਹੈ ਬੱਚੀ, ਨਾ ਕੁਛ ਇਹ ਦੱਸ ਰਹੀ ਹੈ। ਇਹਦਾ ਘਰ ਲੱਭਣ ਵਾਸਤੇ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰੋ। ਪਤਾ ਨਹੀਂ ਕਿਹੜੇ ਹਾਲਾਤਾਂ 'ਚ ਬੱਚੀ ਆਈ ਹੋਊ, ਮਾਂ-ਬਾਪ ਦੇ ਕਿਹੜੇ ਹਾਲਾਤ ਹੋਣਗੇ ਜਿਹੜੇ ਉਹ ਇੱਥੇ ਬੱਚੀ ਨੂੰ ਛੱਡ ਗਏ, ਕੀ ਕਾਰਨ ਹੋਣਗੇ ਇਹਦੇ ਪਿੱਛੇ, ਇਸ ਬੱਚੀ ਦੀ ਇਸ ਹਾਲਤ ਪਿੱਛੇ। ਇਹ ਤਾਂ ਹੀ ਪਤਾ ਲੱਗ ਸਕਦੇ ਆ ਜੇ ਆਪਾਂ ਵੀਡੀਓ ਨੂੰ ਸ਼ੇਅਰ ਕਰੀਏ ਤੇ ਆਪਾਂ ਨੂੰ ਪਤਾ ਲੱਗ ਸਕੇ ਇਹ ਕੌਣ ਆ ਧੀ ਰਾਣੀ। ਇਹ ਨਿੱਕੀ ਜਿਹੀ ਧੀ ਆਸੇ-ਪਾਸੇ ਇਦਾਂ ਝਾਕੀ ਜਾਂਦੀ ਆ, ਨਾ ਕੋਈ ਬੋਲਦੀ ਆ, ਆਪਣਾ ਨਾਮ ਵੀ ਨਹੀਂ ਦੱਸ ਪਾ ਰਹੀ। ਇਹ ਡਰੀ ਬੈਠੀ ਆ ਤੇ ਬਸ ਕੁਝ ਖਾਣ ਨੂੰ ਦੇ ਦਿੰਦੇ ਆ ਤੇ ਫੜ ਕੇ ਰੱਖ ਲੈਂਦੀ ਆ, ਤੇ ਨਹੀਂ ਤਾਂ ਆਲੇ ਦੁਆਲੇ ਇਦਾਂ ਝਾਕੀ ਜਾਂਦੀ ਆ ਜਿਵੇਂ ਕਿਸੇ ਆਪਣੇ ਨੂੰ ਲੱਭ ਰਹੀ ਹੋਵੇ। ਤੇ ਇਹਦੇ ਆਪਣੇ ਨੂੰ ਲੱਭਣ ਵਾਸਤੇ ਆਪਾਂ ਸਾਰੇ ਇੱਕ ਛੋਟਾ ਜਿਹਾ ਉਪਰਾਲਾ ਕਰੀਏ, ਇਸ ਵੀਡੀਓ ਨੂੰ ਸ਼ੇਅਰ ਕਰੀਏ ਤਾਂ ਜੋ ਇਸ ਬੱਚੀ ਦੇ ਮਾਂ-ਬਾਪ ਬਾਰੇ, ਪਰਿਵਾਰ ਬਾਰੇ, ਦਾਦਾ ਦਾਦੀ, ਨਾਨਾ ਨਾਨੀ, ਕਿਸੇ ਬਾਰੇ ਪਤਾ ਲੱਗ ਸਕੇ ਵੀ ਇਹ ਬੱਚੀ ਕੌਣ ਆ, ਕਿਸ ਮਾਂ ਦੇ ਘਰੇ ਜੰਮੀ ਸੀ, ਕੀ ਹਾਲਾਤ ਸੀ, ਕਿਉਂ ਅੱਜ ਲੁਧਿਆਣੇ ਬੱਸ ਅੱਡੇ ਦੇ ਬਾਹਰ ਇਹਨੂੰ ਛੱਡ ਦਿੱਤਾ ਗਿਆ, ਜਾਂ ਕੋਈ ਭੁੱਲ ਗਿਆ, ਜਾਂ ਇਹ ਗੁੰਮ ਗਈ ਆ। ਤੇ ਇਸ ਬੱਚੀ ਵਾਸਤੇ ਤੁਸੀਂ ਅਰਦਾਸ ਵੀ ਕਰਿਓ, ਸੱਚੇ ਪਾਤਸ਼ਾਹ ਨੂੰ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਬਖਸ਼ਣ, ਇਹ ਆਪਣੇ ਪਰਿਵਾਰ 'ਚ ਆਪਣੇ ਚੰਗੇ ਜੀਵਨ ਦੀ ਕਾਮਨਾ ਕਰੀਏ ਆਪਾਂ। ਇਹ ਸਾਡੇ ਦੋ ਬੱਚੇ, ਰੱਬ ਰੂਪੀ ਬੱਚੇ। ਇਹਦਾ ਨਾਂ ਅਰੁਣ ਆ। ਅਰੁਣ ਸਾਨੂੰ ਜੰਡਿਆਲਾ ਗੁਰੂ ਕਾ ਤੋਂ ਜੰਡਿਆਲਾ ਗੁਰੂ ਕਾ ਤੋਂ ਮਿਲਿਆ ਸੀ, ਉੱਥੋਂ ਲੈ ਕੇ ਆਏ ਸੀ ਵੀਰ। ਸੜਕਾਂ ਤੇ ਹੀ ਰਹਿੰਦਾ ਸੀ ਇਹ ਬੱਚਾ, ਬਹੁਤ ਹੀ ਜ਼ਿਆਦਾ ਅਪਸੈਟ ਸੀ ਇਹ ਬੱਚਾ, ਪਰ ਹੁਣ ਸ਼ਾਂਤ ਆ ਥੋੜਾ ਅੱਗੇ ਨਾਲੋਂ। ਪਹਿਲਾਂ ਤਾਂ ਇੱਕ ਮਿੰਟ ਵੀ ਟਿਕਦਾ ਨਹੀਂ ਸੀ, ਏਦਾਂ ਤਾਂ ਬਹਿੰਦਾ ਹੀ ਨਹੀਂ ਸੀ ਮੰਜੇ ਤੇ ਇਹ। ਪਰ ਹੁਣ ਵਾਹਿਗੁਰੂ ਦੀ ਕਿਰਪਾ ਨਾਲ ਕਾਫੀ ਫਰਕ ਆ, ਪਰ ਠੀਕ ਹੋਣਾ ਡਾਕਟਰ ਕਹਿੰਦੇ ਅਸੰਭਵ ਆ, ਪਰ ਥੋੜਾ ਸਟੇਬਲ ਹੋ ਸਕਦੇ ਆ। ਤੇ ਇਦਾਂ ਹੀ ਇਹ ਬੱਚਾ ਵਾ ਜੀ, ਇਹਨੂੰ ਅਨਨੋਨ ਹੀ ਕਹਿੰਦੇ ਆ ਅਸੀਂ, ਅਨਨੋਨ ਖੰਨਾ, ਕਿਉਂਕਿ ਖੰਨੇ ਤੋਂ ਛੱਡ ਕੇ ਗਏ ਸੀ ਵੀਰ ਸਾਡੇ ਕੋਲੇ। ਬਸ ਇਹਦੇ ਹੱਥ ਦੇ ਉੱਤੇ ਇੱਕ ਡੱਬਾ ਰੱਖਿਆ ਹੋਇਆ ਸੀ, ਜਿਵੇਂ ਆ ਨਹਾਉਣ ਵਾਲਾ ਡੱਬਾ ਹੁੰਦਾ ਪਲਾਸਟਿਕ ਦਾ, ਬਸ ਉਹਦੇ ਨਾਲ ਹੀ ਰਹਿੰਦਾ ਸੀ। ਜੇ ਡੱਬਾ ਫੜ ਲੈਂਦੇ ਸੀਗੇ ਤਾਂ ਆਪਦਾ ਮੂੰਹ ਪੱਟ ਲੈਂਦਾ ਸੀ, ਜਿਵੇਂ ਇੱਥੇ ਉਂਗਲਾਂ ਪਾ ਕੇ ਨਾ ਐ ਖਿੱਚ ਦਿੰਦਾ ਸੀ, ਆ ਪਾੜਦੇ ਸੀ ਇਹਨੇ ਆ ਸਾਰੇ ਆਪਦੇ। ਦੋ ਤਿੰਨ ਮਹੀਨੇ ਤਾਂ ਬਹੁਤ ਔਖੇ ਰਹੇ ਅਸੀਂ ਵੀ, ਇਹ ਵੀ ਤਕਲੀਫ ਸੀ ਬੱਚਾ। ਆ ਜਾ ਪੁੱਤ, ਬਹਿ ਜਾ, ਕੋਈ ਨਾ, ਬਹਿ ਜਾ ਪੁੱਤ, ਬਹਿ ਜਾ, ਬਹਿ ਜਾ। ਤੇ ਫਿਰ ਹਸਪੀਟਲ 'ਚ ਦਾਖਲ ਰੱਖਿਆ, ਮੈਡੀਸਨ ਚੱਲੀ। ਫਿਰ ਅਸੀਂ ਡੱਬੇ ਤੋਂ ਇਹਨੂੰ ਦੂਰ ਕੀਤਾ, ਡੱਬਾ ਦੀ ਯਾਦ ਭੁਲਾਈ ਇਹ ਤੋਂ ਵੀ ਡੱਬੇ ਨੂੰ ਭੁੱਲੇ ਕਿਸੇ ਤਰੀਕੇ ਹੌਲੀ ਹੌਲੀ। ਕੋਈ ਨਾ, ਕੋਈ ਨਾ, ਕੋਈ ਨਾ ਵੀਰਾ, ਵੀਰਾ ਬਹਿ ਵੀਰਾ।
ਤੇ ਫਿਰ ਹੁਣ ਸਕੂਲੇ ਜਾਂਦੇ ਆ, ਸਪੈਸ਼ਲ ਚਾਈਲਡ ਸਕੂਲ ਆ ਜਿਹੜਾ ਸਾਡਾ, ਉੱਥੇ ਜਾਂਦੇ ਆ। ਪਹਿਲਾਂ ਤਾਂ ਬਹਿੰਦੇ ਨਹੀਂ ਸੀ ਉੱਥੇ, ਅਗਰੈਸਿਵ ਸੀਗੇ, ਬਿਹੇਵੀਅਰ ਦੀ ਪ੍ਰੋਬਲਮ ਸੀ। ਹੁਣ ਕਾਫੀ ਪੋਜ਼ਿਟਿਵ ਬਿਹੇਵੀਅਰ ਹੋ ਰਿਹਾ ਇਹਨਾਂ ਦਾ। ਪਰ ਇਸ ਬੱਚੇ ਬਾਰੇ ਸਾਨੂੰ ਕੁਝ ਵੀ ਪਤਾ ਨਹੀਂ ਹੈ, ਕੌਣ ਆ ਬੱਚਾ, ਕਿੱਥੋਂ ਆ, ਇਹਦਾ ਕੀ ਨਾਮ ਆ, ਕਿਹੜੀ ਮਾਂ ਦਾ ਪੁੱਤ ਆ। ਜੇ ਕੋਈ ਭੈਣ ਭਰਾ ਪਛਾਣਦਾ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰਿਓ। ਬਾਕੀ ਅਰੁਣ ਦੀ ਫੈਮਿਲੀ ਤਾਂ ਉੱਥੇ ਹੀ ਰਹਿੰਦੀ ਹੈ ਜੰਡਿਆਲਾ ਗੁਰੂ ਕਾ ਹੀ। ਇਹਦੇ ਮੰਮੀ ਪਾਪਾ ਵੀ ਸਾਨੂੰ ਆਏ ਸੀ, ਮਿਲ ਕੇ ਵੀ ਗਏ ਸੀ, ਉਹਦੀਆਂ ਤਸਵੀਰਾਂ ਦੇਖੋ ਤੁਸੀਂ। ਪਰ ਉਹ ਕਹਿੰਦੇ ਅਸੀਂ ਇਹਨੂੰ ਸੰਭਾਲ ਨਹੀਂ ਸਕਦੇ ਵੀ ਸਾਡੇ ਕੋਲ ਤਾਂ ਆਪਦੇ ਕੋਲੇ ਕੋਈ ਟਿਕਾਣਾ ਹੈ ਨਹੀਂ, ਕਿਉਂਕਿ ਇਹਨਾਂ ਮੰਦਬੁੱਧੀ ਬੱਚਿਆਂ ਨੂੰ ਤਾਂ ਇਹਨਾਂ ਦੇ ਮਾਂ-ਬਾਪ ਖੁਦ ਵੀ ਛੱਡ ਦਿੰਦੇ ਆ। ਬਹੁਤ ਦੁੱਖ ਦੀ ਗੱਲ ਆ ਵੀ ਜਿਨ੍ਹਾਂ ਦੀ ਝੋਲੀ ਪਾਇਆ ਸੀ ਉਸ ਵਾਹਿਗੁਰੂ ਨੇ, ਉਹਨਾਂ ਨੇ ਉਹ ਝੋਲੀ ਬੰਦ ਕਰ ਲਈ। ਉਹਨਾਂ ਨੇ ਉਸ ਝੋਲੀ ਚੋਂ ਕੱਢ ਕੇ ਰੱਬ ਰੂਪੀ ਫੁੱਲ ਜ਼ਮੀਨ ਤੇ ਸੁੱਟ ਤੇ, ਤੇ ਫਿਰ ਜ਼ਮੀਨ ਤੇ ਪਏ ਫੁੱਲਾਂ ਨੂੰ ਕੁਚਲਣ ਵਾਲੇ ਦਰਿੰਦੇ ਇਹਨਾਂ ਨਾਲ ਬੱਚਿਆਂ ਨਾਲ ਜੋ ਦੁਰਾਚਾਰ ਕਰਦੇ ਸੀ ਉਹ ਬਿਆਨ ਨਹੀਂ ਕੀਤਾ ਜਾ ਸਕਦਾ। ਬਸ ਅਰਦਾਸ ਕਰਿਓ ਇੱਥੇ ਸੁਪਨਿਆਂ ਦੇ ਘਰ ਵਿੱਚ ਇਹ ਬੱਚੇ ਇੱਕ ਚੰਗਾ ਜੀਵਨ ਬਤੀਤ ਕਰਨ, ਚੜ੍ਹਦੀ ਕਲਾ ਵਾਲਾ ਜੀਵਨ ਬਤੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।